ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ ਤੇ ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਆਓ ਜੀ, ਅੱਜ ਤੁਹਾਨੂੰ ਇੱਕ ਹੋਰ ਨਵੀਂ ਕਹਾਣੀ ਸੁਣਾਉਣ ਜਾ ਰਹੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇਹ ਕਹਾਣੀ ਇੱਕ ਹਿਰਨ ਤੇ ਆਦਮੀ ਦੀ ਦੋਸਤੀ ਦੀ ਕਹਾਣੀ ਹੈ ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਕਹਾਣੀ। ਇੱਕ ਪਿੰਡ ਵਿੱਚ ਇੱਕ ਬਹੁਤ ਹੀ ਵੱਡਾ ਜੰਗਲ ਸੀ, ਜਿੱਥੇ ਕਈ ਪਸ਼ੂ ਪੰਛੀ ਆਜ਼ਾਦੀ ਨਾਲ ਰਹਿੰਦੇ ਸਨ। ਇਸ ਪਿੰਡ ਵਿੱਚ ਗੁਰਦਿਆਲ ਸਿੰਘ ਨਾਮਕ ਇੱਕ ਕਿਸਾਨ ਰਹਿੰਦਾ ਸੀ। ਉਹ ਸਿਰਫ ਖੇਤੀਬਾੜੀ ਕਰਦਾ ਸੀ, ਪਰ ਉਹ ਜੰਗਲ ਅਤੇ ਜੰਗਲ ਦੇ ਜਾਨਵਰਾਂ ਨਾਲ ਵੀ ਬਹੁਤ ਪਿਆਰ ਰੱਖਦਾ ਸੀ। ਗੁਰਦਿਆਲ ਸਿੰਘ ਦੀ ਆਦਤ ਸੀ ਕਿ ਉਹ ਹਰ ਸਵੇਰੇ ਆਪਣੇ ਖੇਤਾਂ ਦੇ ਕੰਮ ਲਈ ਜਦੋਂ ਜੰਗਲ ਦੇ ਕੋਲੋਂ ਲੰਘਦਾ ਸੀ ਤਾਂ ਜਾਨਵਰਾਂ ਲਈ ਨਾਲ ਪਾਣੀ ਅਤੇ ਕੁਝ ਖਾਣ ਨੂੰ ਲੈ ਜਾਂਦਾ ਸੀ। ਇੱਕ ਦਿਨ ਜਦੋਂ ਗੁਰਦਿਆਲ ਸਿੰਘ ਜੰਗਲ ਵਿੱਚ ਗਿਆ, ਉਸ ਨੇ ਇੱਕ ਹਿਰਨ ਨੂੰ ਜ਼ਖਮੀ ਹਾਲਤ ਵਿੱਚ ਦੇਖਿਆ। ਹਿਰਨ ਦੇ ਪੈਰ ਤੇ ਗਹਿਰਾ ਜ਼ਖਮ ਹੋਇਆ ਸੀ ਅਤੇ ਉਹ ਚੱਲ ਨਹੀਂ ਸੀ ਸਕਦਾ। ਗੁਰਦਿਆਲ ਸਿੰਘ ਨੇ ਵੇਖਿਆ ਕਿ ਜੰਗਲ ਦੇ ਹੋਰ ਜਾਨਵਰ ਵੀ ਉਸ ਹਿਰਨ ਤੋਂ ਦੂਰ ਹੋ ਰਹੇ ਸਨ। ਉਹ ਖਤਰੇ ਵਿੱਚ ਸੀ ਕਿਉਂਕਿ ਜੰਗਲੀ ਜਾਨਵਰ ਉਸ ਤੇ ਹਮਲਾ ਕਰ ਸਕਦੇ ਸਨ। ਗੁਰਦਿਆਲ ਸਿੰਘ ਨੇ ਦੇਰ ਨਾ ਲਗਾਈ ਅਤੇ ਹਿਰਨ ਨੂੰ ਆਪਣੀ ਗੋਦ ਵਿੱਚ ਚੁੱਕ ਲਿਆ। ਗੁਰਦਿਆਲ ਸਿੰਘ ਨੇ ਹਿਰਨ ਨੂੰ ਆਪਣੇ ਘਰ ਲੈ ਆਂਦਾ। ਉਸ ਨੇ ਪਿੰਡ ਦੇ ਵੈਦ ਨੂੰ ਬੁਲਾਇਆ ਅਤੇ ਉਸ ਦਾ ਇਲਾਜ ਕਰਵਾਇਆ। ਹਿਰਨ ਕਾਫੀ ਡਰਿਆ ਹੋਇਆ ਸੀ, ਪਰ ਗੁਰਦਿਆਲ ਸਿੰਘ ਦੀ ਸਹਿਮਤ ਤੇ ਉਸ ਨੂੰ ਧੀਰੇ-ਧੀਰੇ ਭਰੋਸਾ ਹੋ ਗਿਆ ਕਿ ਗੁਰਦਿਆਲ ਸਿੰਘ ਉਸ ਨਾਲ ਚੰਗਾ ਕਰ ਰਿਹਾ ਹੈ। ਗੁਰਦਿਆਲ ਸਿੰਘ ਉਸ ਹਿਰਨ ਦਾ ਖਿਆਲ ਬਹੁਤ ਹੀ ਪਿਆਰ ਨਾਲ ਰੱਖਣ ਲੱਗਾ। ਉਸ ਨੇ ਉਸ ਨੂੰ ਗੁੜ, ਘਾਹ ਅਤੇ ਪਾਣੀ ਦਿੰਦੇ ਰਹਿਣ ਦੀ ਆਦਤ ਪਾ ਲਈ। ਹਿਰਨ ਦੀ ਸਿਹਤ ਸੁਧਰਨ ਲੱਗੀ ਅਤੇ ਕਈ ਹਫ਼ਤਿਆਂ ਦੇ ਇਲਾਜ ਤੋਂ ਬਾਅਦ ਉਹ ਬਿਲਕੁਲ ਪਹਿਲਾਂ ਦੀ ਤਰ੍ਹਾਂ ਤੰਦਰੁਸਤ ਹੋ ਗਿਆ। ਜਦੋਂ ਹਿਰਨ ਸਿਹਤਮੰਦ ਹੋ ਗਿਆ, ਗੁਰਦਿਆਲ ਨੇ ਸੋਚਿਆ ਕਿ ਹੁਣ ਇਸ ਨੂੰ ਜੰਗਲ ਵਿੱਚ ਛੱਡ ਦੇਣਾ ਚਾਹੀਦਾ ਹੈ। ਪਰ ਜਦੋਂ ਉਹ ਹਿਰਨ ਨੂੰ ਜੰਗਲ ਵਿੱਚ ਛੱਡਣ ਗਿਆ ਤਾਂ ਹਿਰਨ ਫਿਰ ਉਸ ਦੇ ਪਿੱਛੇ-ਪਿੱਛੇ ਹੀ ਘਰ ਆ ਗਿਆ। ਹਿਰਨ ਨੇ ਗੁਰਦਿਆਲ ਸਿੰਘ ਦੇ ਨਾਲ ਇੱਕ ਅਜਿਹਾ ਰਿਸ਼ਤਾ ਬਣਾ ਲਿਆ ਕਿ ਉਹ ਉਸ ਤੋਂ ਦੂਰ ਨਹੀਂ ਸੀ ਰਹਿਣਾ ਚਾਹੁੰਦਾ। ਇਹ ਦੋਸਤੀ ਪਿੰਡ ਵਿੱਚ ਚਰਚੇ ਦਾ ਵਿਸ਼ਾ ਬਣ ਗਈ। ਹਰ ਕੋਈ ਹੈਰਾਨ ਹੋ ਕੇ ਇੱਕ ਜੰਗਲੀ ਹਿਰਨ ਤੇ ਇੱਕ ਆਦਮੀ ਨਾਲ ਕਿਵੇਂ ਰਹਿ ਸਕਦਾ, ਇਹੀ ਸੋਚ ਰਿਹਾ ਸੀ। ਹਿਰਨ ਦੀ ਪਿੰਡ ਵਿੱਚ ਮੌਜੂਦਗੀ ਨੇ ਲੋਕਾਂ ਨੂੰ ਮਗਨ ਕਰ ਦਿੱਤਾ। ਬੱਚੇ ਵੀ ਹੁਣ ਉਸ ਨਾਲ ਖੇਡਣ ਆਉਣ ਲੱਗੇ ਅਤੇ ਪਿੰਡ ਦੇ ਬਜ਼ੁਰਗ ਇਸ ਘਟਨਾ ਨੂੰ ਦੇਵੀ ਕਿਰਪਾ ਮੰਨਦੇ ਸਨ। ਗੁਰਦਿਆਲ ਸਿੰਘ ਦੀ ਇਸ ਦੋਸਤੀ ਨਾਲ ਸਿਰਫ ਜਾਨਵਰਾਂ ਲਈ ਹੀ ਨਹੀਂ, ਬਲਕਿ ਉਹ ਹਿਰਨ ਨੂੰ ਵੀ ਇੱਕ ਸਦਮੇ ਚੋਂ ਬਚਾਉਣ ਲਈ ਮਸੀਹੇ ਵਾਂਗ ਮੰਨਿਆ ਗਿਆ ਸੀ। ਇੱਕ ਦਿਨ ਜਦੋਂ ਹਿਰਨ ਜੰਗਲ ਵਿੱਚ ਗਿਆ ਤਾਂ ਕੁਝ ਸ਼ਿਕਾਰੀ ਉਸ ਦੇ ਪਿੱਛੇ ਲੱਗ ਗਏ, ਪਰ ਹਿਰਨ ਚਲਾਕੀ ਨਾਲ ਆਪਣਾ ਜੀਵਨ ਬਚਾ ਕੇ ਗੁਰਦਿਆਲ ਸਿੰਘ ਦੇ ਘਰ ਚਲਾ ਗਿਆ। ਇਸ ਘਟਨਾ ਤੋਂ ਬਾਅਦ ਗੁਰਦਿਆਲ ਨੇ ਜੰਗਲ ਵਿੱਚ ਸ਼ਿਕਾਰ ਨੂੰ ਰੋਕਣ ਲਈ ਪੁਲਿਸ ਨੂੰ ਸੂਚਿਤ ਕਰ ਦਿੱਤਾ। ਪੁਲਿਸ ਨੇ ਜੰਗਲ ਦੇ ਇਲਾਕਿਆਂ ਵਿੱਚ ਸ਼ਿਕਾਰ ਤੇ ਪਾਬੰਦੀ ਲਗਾ ਦਿੱਤੀ। ਕਈ ਸਾਲਾਂ ਤੱਕ ਹਿਰਨ ਅਤੇ ਗੁਰਦਿਆਲ ਸਿੰਘ ਦੀ ਦੋਸਤੀ ਮਜ਼ਬੂਤੀ ਨਾਲ ਰਹੀ। ਹਿਰਨ ਬਹੁਤ ਵੱਡਾ ਹੋ ਗਿਆ ਸੀ, ਪਰ ਉਹ ਹਮੇਸ਼ਾ ਗੁਰਦਿਆਲ ਦੇ ਆਲੇ-ਦੁਆਲੇ ਰਹਿੰਦਾ ਸੀ। ਇੱਕ ਦਿਨ ਹਿਰਨ ਬਿਮਾਰ ਹੋ ਗਿਆ ਤੇ ਉਸ ਦਾ ਅੰਤ ਵੀ ਆ ਗਿਆ ਸੀ। ਇਹ ਦਿਨ ਗੁਰਦਿਆਲ ਸਿੰਘ ਤੇ ਪਿੰਡ ਵਾਸੀਆਂ ਲਈ ਬਹੁਤ ਹੀ ਦੁਖਦਾਈ ਸੀ, ਪਰ ਗੁਰਦਿਆਲ ਨੇ ਹਿਰਨ ਦੇ ਜਨਮ ਅਤੇ ਮੌਤ ਨੂੰ ਕਹਾਣੀ ਦੇ ਰੂਪ ਵਿੱਚ ਵੰਡ ਕੇ ਲੋਕਾਂ ਨੂੰ ਸਾਂਝਾ ਕੀਤਾ। ਇਹ ਕਹਾਣੀ ਇਹੀ ਸਿੱਖਿਆ ਦਿੰਦੀ ਹੈ ਕਿ ਜਾਨਵਰਾਂ ਨਾਲ ਪਿਆਰ ਕਰਕੇ ਵੀ ਅਸੀਂ ਜਾਨਵਰਾਂ ਨੂੰ ਆਪਣਾ ਬਣਾ ਸਕਦੇ ਹਾਂ। ਗੁਰਦਿਆਲ ਸਿੰਘ ਤੇ ਹਿਰਨ ਦੀ ਦੋਸਤੀ ਦੀ ਮਿਸਾਲ ਸਾਰੇ ਪਿੰਡ ਵਿੱਚ ਫੈਲੀ ਹੋਈ ਸੀ ਤੇ ਹਿਰਨ ਵੀ ਗੁਰਦਿਆਲ ਸਿੰਘ ਨਾਲ ਦੋਸਤੀ ਕਰਕੇ ਬਹੁਤ ਖੁਸ਼ ਸੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਡੇ ਪਿਆਰ ਭਰੇ ਵਰਤਾਵ ਨਾਲ ਜਾਨਵਰ ਬਹੁਤ ਖੁਸ਼ ਹੋ ਜਾਂਦੇ ਨੇ ਤੇ ਉਹ ਸਾਡੇ ਤੋਂ ਫਿਰ ਖਤਰਾ ਮਹਿਸੂਸ ਨਹੀਂ ਕਰਦੇ। ਜਦੋਂ ਅਸੀਂ ਕਿਸੇ ਵੀ ਜਾਨਵਰ ਦਾ ਭਲਾ ਕਰਦੇ ਹਾਂ, ਉਸ ਦੀ ਮਦਦ ਕਰਦੇ ਹਾਂ, ਤਾਂ ਜਾਨਵਰ ਵੀ ਉਸ ਨੂੰ ਯਾਦ ਰੱਖਦੇ ਨੇ ਤੇ ਉਹ ਸਾਡਾ ਸਾਥ ਦਿੰਦੇ ਨੇ। ਇਸ ਲਈ ਸਾਨੂੰ ਆਪਣੇ ਆਲੇ ਦੁਆਲੇ ਦੇ ਪਸ਼ੂ ਪੰਛੀਆਂ ਤੇ ਜਾਨਵਰਾਂ ਦਾ ਖਿਆਲ ਰੱਖਣਾ ਚਾਹੀਦਾ ਹੈ। ਤੇ ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਨਾ। ਮਿਲਦੇ ਹਾਂ ਜੀ ਅਗਲੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।